ਜੀ ਸਰ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਧੰਨਵਾਦ ਹੈ ਜੀ ਸਾਡੇ, ਜਿਨ੍ਹਾਂ ਮੇਰੇ ਸਾਰੇ ਪਿੰਡ ਨੇ, ਸਮੁੱਚੇ ਨਗਰ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚੀ ਕਰਨ ਦਾ ਮੌਕਾ ਬਖਸ਼ਿਆ। ਉਹਨਾਂ ਦਾ ਮੈਂ ਬਹੁਤ ਰਿਣੀ ਹਾਂ। ਔਰ ਮੈਂ ਆਪਣਾ ਇਹ ਸੱਚੇ ਦਿਲ ਤੋਂ ਇਹ ਗੱਲ ਕਹਾਂਗਾ ਕਿ ਜੇ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਤੇ ਮੈਂ ਵੀ ਪਿੰਡ ਦੇ ਵਿਕਾਸ ਵਾਸਤੇ ਕਿਸੇ ਕਿਸਮ ਦੀ ਕੋਈ ਕਸਰ ਨਹੀਂ ਬਾਕੀ ਰਹਿਣ ਦੇਵਾਂਗਾ।
ਉਹ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਹੁਣ ਤੁਹਾਡੀ ਅਗਵਾਈ ਦੇ ਵਿੱਚ ਪੂਰੇ ਕਰਾਏ ਜਾਣੇ?
ਚਲੋ ਜੀ, ਕਾਫੀ ਕੰਮ ਅਧੂਰੇ ਸੀਗੇ। ਹੁਣ ਮੈਂ ਕੁਝ ਪਿੰਡ ਦੇ ਵਿਕਾਸ ਵਾਸਤੇ ਕਾਫੀ ਸਰਗਰਮ ਰਿਹਾ। ਕਾਫੀ ਗਲੀਆਂ ਅਜੇ ਕੱਚੀਆਂ ਸੀਗੀਆਂ, ਮੈਂ ਉਹਨਾਂ ਨੂੰ ਹੁਣ ਇੰਟਰਲਾਕਿੰਗ ਟਾਈਲ ਲਵਾ ਰਹੇ ਹਾਂ, ਪਾਈਪ ਵੀ ਪਵਾ ਰਹੇ ਹਾਂ। ਥੋੜਾ ਜ਼ਿਆਦਾ ਸੀਗਾ, ਸਾਡੇ ਤੋਂ 10-15 ਸਾਲ ਤੋਂ ਪਾਣੀ ਦਾ ਨਿਕਾਸ ਨਹੀਂ ਸੀ ਹੋ ਰਿਹਾ। ਉਹ ਨਾਲ ਲਾਗੇ ਆਂਗਣਵਾੜੀ ਸੈਂਟਰ ਉੱਥੇ ਲਾਗੇ ਹੀ ਪੈ ਰਿਹਾ ਸੀ, ਜ਼ਮੀਨ 'ਚ ਹੀ ਪੈ ਰਿਹਾ ਸੀ, ਘਰਾਂ ਦੇ ਗਾੜੀ ਪੈ ਰਿਹਾ ਸੀਗਾ। ਉਹਨਾਂ ਨੂੰ ਮੈਂ ਸਾਰਾ ਕੋਸ਼ਿਸ਼ ਕੀਤੀ ਆ ਕਿ ਉਹ ਜਿੰਨਾ ਹੈਗਾ ਸਾਰਾ ਛੱਪੜ ਦੇ ਵਿੱਚ ਜਾਵੇ। ਔਰ ਛੱਪੜ ਦੀ ਸਫਾਈ ਵੀ ਮੈਂ ਬੜੇ ਚੰਗੇ ਢੰਗ ਨਾਲ ਕ੍ਰੇਨ ਦੇ ਨਾਲ ਉਹ ਸਾਰਾ ਮੈਂ ਉਹਨਾਂ ਨੂੰ ਕਰਵਾਈ ਹੈ। ਕਿਸੇ ਕਿਸਮ ਦੀ ਕੋਈ ਕੁਤਾਹੀ ਨਹੀਂ ਵਰਤੀ ਕਿਸੇ ਕੰਮ ਦੇ ਵਿੱਚ, ਔਰ ਨਾ ਮੈਂ ਵਰਤਣੀ ਹੈ। ਬੜੀ ਮਹਾਰਾਜ ਦੀ ਬਖਸ਼ਿਸ਼ ਆ।
ਸੋ ਸਰ, ਤੁਸੀਂ ਆਮ ਦੇਖਿਆ ਹੋਵੇਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ ਤੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਓਪਨ ਜਿਮ ਹੁੰਦੀ ਆ, ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਖੇਡ ਦਾ ਮੈਦਾਨ ਹੁੰਦਾ, ਕੈਮਰੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਬਿਲਕੁਲ।
ਕੀ ਲੱਗਦਾ ਤੁਹਾਨੂੰ, ਤੁਹਾਡੇ ਪਿੰਡ ਦੇ ਵਿੱਚ ਕੋਈ ਇਦਾਂ ਦੀ ਫੈਸਿਲਿਟੀ, ਸੁੱਖ ਸਹੂਲਤ ਤੁਹਾਡੇ ਪਿੰਡ 'ਚ ਹੈਗੀ?
ਇਹ ਜਿਹੜੀ ਪਿੰਡ ਦੀ ਦਿੱਖ ਆ ਨਾ, ਉਹਦੇ ਤੋਂ ਮੈਨੂੰ ਇੱਕ ਸਾਡੇ ਜਦੋਂ ਪਿੰਡ ਦੀ ਐਂਟਰੈਂਸ ਆ ਨਾ, ਉੱਥੇ ਕੁਝ ਜਗ੍ਹਾ ਵਾ, ਸ਼ਮਸ਼ਾਨ ਘਾਟ ਬਣਿਆ ਉੱਥੇ, ਉਹਦੇ ਨਾਲ ਕੋਈ ਖਾਲੀ ਜਗ੍ਹਾ ਬਣੀ ਆ। ਹੁਣ ਮੇਰਾ ਇਹ ਮਨ ਹੈਗਾ ਕਿ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਉਹਨੂੰ ਸਾਰਾ ਲੈਵਲ ਕਰਕੇ, ਪੱਧਰੀ ਕਰਕੇ ਤੇ ਉੱਥੇ ਕੋਈ ਸਟੇਡੀਅਮ ਬਣਾਵਾਂਗੇ, ਬੂਟੇ ਲਵਾਵਾਂਗੇ। ਪਾਰਕ ਤਾਂ ਚਲੋ ਅਸੀਂ ਪਿੰਡ ਦੇ ਵਿੱਚ ਇੱਕ ਬਣਾਇਆ ਵੀ ਆ, ਮੈਂ ਕਾਫੀ ਮਿਹਨਤ ਕੀਤੀ ਆ। ਉਹ ਕੁਝ ਬੰਦੇ ਸੋਚਦੇ ਵੀ ਸ਼ਾਇਦ ਇਹਨਾਂ ਆਪਣੇ ਬਣਾਇਆ, ਚਲੋ ਪਰ ਮੈਂ ਨਹੀਂ ਬਣਾਇਆ, ਸਾਰਿਆਂ ਦੇ ਸਹਿਯੋਗ ਨਾਲ ਹੀ ਬਣਿਆ। ਚਲੋ ਮੈਂ ਕਾਫੀ ਥੋੜਾ ਸਰਗਰਮ ਰਿਹਾ, ਮੇਰੇ ਮਨ ਦਾ ਸ਼ੌਂਕ ਸੀਗਾ ਕਿ ਚਲੋ ਹੋਣਾ ਚਾਹੀਦਾ। ਬਾਕੀ ਥੋੜਾ ਜਿਹਾ ਇਹ ਗੱਲ ਹੈਗੀ ਆ ਕਿ ਪਿੰਡ ਨੂੰ ਵੀ ਸਾਥ ਦੇਣਾ ਚਾਹੀਦਾ। ਜਿਵੇਂ ਕਿ ਪਹਿਲੀਆਂ ਪੰਚਾਇਤਾਂ 'ਚ ਜਿੰਮ ਵੀ ਆਈ ਸੀਗੀ, ਪਰ ਉਹ ਲੱਭੀ ਨਹੀਂ, ਪਤਾ ਨਹੀਂ ਕਿੱਧਰ ਚਲੀ ਜਾਂਦੀ ਰਹੀਆਂ। ਹੁਣ ਤੁਸੀਂ ਵੇਖੋ ਕਿ ਝੌਂਪੜੀ ਵੀ ਪਾਰਕ 'ਚ ਬਣੀ ਪਈ ਆ, ਝੂਲੇ ਵੀ ਲੱਗੇ ਆ, ਝੂਲੇ ਮਤਲਬ ਪੀਂਘਾਂ ਵੀ ਲੱਗੀਆਂ ਨੇ ਤੇ ਲਾਈਟਾਂ ਜਿਹੜੀਆਂ ਨੇ ਉਹ ਮੇਰਾ ਖਿਆਲ ਆ ਸਾਰੇ ਪਿੰਡਾਂ ਤੋਂ ਸਭ ਤੋਂ ਪਹਿਲਾਂ ਜਿਹੜੀਆਂ ਨੇ ਉਹ ਰਤੋਵਾਲ ਹੀ ਲੱਗੀਆਂ। ਉਹ ਅਜੇ ਮੈਂ ਸਰਪੰਚ ਬਣਿਆ ਸੀ ਤੇ ਮੈਂ ਕਿਹਾ ਵੀ ਚਲੋ ਪਹਿਲਾਂ ਕਮ ਸੇ ਕਮ ਲਾਈਟ ਤੇ ਪਿੰਡ 'ਚ ਜਗਣੀ ਚਾਹੀਦੀ ਆ। ਹੋਰ ਨਹੀਂ ਤੇ ਸਵੇਰ ਨੂੰ ਪ੍ਰਭਾਤ ਫੇਰੀਆਂ ਜਦੋਂ ਕਿਤੇ ਪਿੰਡਾਂ 'ਚ ਜਾਂਦੀਆਂ ਸੀ ਨਾ, ਬੜੀ ਦਿੱਕਤ ਆਉਂਦੀ ਸੀ। ਤੇ ਹੁਣ ਗਲੀ ਵੀ ਮੈਨੂੰ ਕੱਚੀ ਨਹੀਂ ਕੋਈ ਲੱਭੂਗੀ। ਜਿਹੜੀਆਂ ਕੋਈ ਇੱਕ ਦੋ ਗਲੀਆਂ ਰਹਿ ਗਈਆਂ ਨੇ, ਮੇਰਾ ਤੇ ਖਿਆਲ ਆ ਵੀ ਮੈਂ ਉਹ ਐਸੇ ਹੀ ਸਾਲ ਪੂਰਾ ਤੇ ਹੋਣ ਤੋਂ ਪਹਿਲਾਂ ਪਹਿਲਾਂ ਹੀ ਕੰਪਲੀਟ ਕਰ ਦਿੱਤੀਆਂ ਨੇ। ਕੋਸ਼ਿਸ਼ ਮੇਰੀ ਆ ਵੀ ਮੈਂ ਆਪ ਇਹ ਗੱਲ ਸੋਚਦਾ ਕਿ ਹੁਣ ਮੈਨੂੰ ਲੋਕੀ ਕਹਿੰਦੇ ਆ ਵੀ ਮੇਰੀ ਗਲੀ ਰਹਿ ਗਈ ਆ, ਦੂਜੀ ਰਹਿ, ਕਿਉਂ ਉਹਨਾਂ ਨੂੰ ਪਤਾ ਲੱਗਾ ਵੀ ਗਲੀਆਂ ਬਣ ਰਹੀਆਂ ਨੇ, ਇਹ ਡਿਵੈਲਪਮੈਂਟ ਹੋ ਰਹੀ ਆ, ਨਿਕਾਸ ਦਾ ਕੋਈ ਗੱਲ ਕਰਦੇ ਆ। ਪਰ ਮੈਂ ਕਹਿੰਦਾ ਵੀ ਕੋਈ ਗੱਲ ਨਹੀਂ, ਬੜੀ ਮਹਾਰਾਜ ਦੀ ਕਿਰਪਾ ਵਾ, ਸਰਕਾਰਾਂ ਵੀ ਗ੍ਰਾਂਟਾਂ ਦਿੰਦੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕਿ ਮਤਲਬ ਵੀ ਅਸੀਂ ਆਪਣੇ ਘਰੋਂ ਹੀ ਲਾ ਰਹੇ ਹਾਂ, ਇਹ ਵੀ ਕੋਈ ਨਹੀਂ ਇਹੋ ਜਿਹੀ ਗੱਲ। ਬਾਕੀ ਸਾਡੇ ਹਲਕੇ ਦੇ ਨੁਮਾਇੰਦਗੀ ਕਰਦੇ ਨੇ ਸਰਦਾਰ ਅਮਰ ਗਹਿਲ ਸਾਹਿਬ, ਚਲੋ ਉਹਨਾਂ ਦੀ ਵੀ ਬੜੀ ਦੇਣ ਆ ਵੀ ਜੋ ਵੀ ਉਹਨਾਂ ਨੂੰ ਅਸੀਂ ਕਹਿੰਦੇ ਆ ਉਹ ਸਾਨੂੰ ਦਿੰਦੇ ਆ। ਤੇ ਹੁਣ ਪਿੰਡ ਦੇ ਵਿੱਚ ਕੁਝ ਕੰਮ ਅਧੂਰੇ ਹੈਗੇ ਵੀ ਆ। ਇੱਕ ਤਾਂ ਕਬਰਸਤਾਨ ਆ ਸਾਡੇ ਕ੍ਰਿਸਚਨਾਂ ਦਾ, ਉਹਨਾਂ ਦਾ ਵੀ ਹੈਗਾ ਤੇ ਉਹਨਾਂ ਦਾ ਬਰਾਂਡਾ ਵਗੈਰਾ ਹੈ ਨਹੀਂ ਸੀਗਾ। ਚਲੋ ਮੈਂ ਅਗਰ ਕੋਸ਼ਿਸ਼ ਕਰਨ ਡਿਆ ਕਿ ਚਲੋ ਉਹਨਾਂ ਨੂੰ ਹੋ ਜੇ। ਕੁਝ ਸਾਡੇ ਸਕੂਲ ਦੇ ਲਾਗੇ ਆਂਗਣਵਾੜੀ ਸੈਂਟਰ ਆ, ਉਹਦੀ ਵੀ ਚਾਰ ਦੀਵਾਰੀ ਕਰਵਾ ਕੇ ਉਹਦੀ ਵੀ ਚੰਗੀ ਤਰ੍ਹਾਂ ਦੇਖ, ਪਿੰਡ ਦੀ ਦਿੱਖ ਜਿਹੜੀ ਆ, ਪਿੰਡ ਚ ਆਉਂਦੀਆਂ ਰੂੜੀਆਂ ਨਹੀਂ ਮਿਲਣੀਆਂ ਚਾਹੀਦੀਆਂ। ਇਹ ਮੈਂ ਪਿੰਡ ਨੂੰ ਅਪੀਲ ਵੀ ਕਰਾਂਗਾ ਤੇ ਵੈਸੇ ਵੀ ਹੋਣੀਆਂ ਨਹੀਂ ਚਾਹੀਦੀਆਂ ਵੀ ਪਿੰਡ 'ਚ ਕੋਈ ਵੜੇ ਤੇ ਪਹਿਲਾਂ ਰੂੜੀਆਂ ਹੀ ਲੱਭਣ। ਇਹੋ ਜਿਹਾ ਕੰਮ ਜਿਹੜਾ ਨਾ ਉਹ ਮੈਨੂੰ ਠੀਕ ਨਹੀਂ ਲੱਗਦਾ। ਬਾਕੀ ਜਿਹੜਾ ਨਾਲੇ ਨੂਲਿਆਂ ਦਾ ਕੰਮ ਆ, ਇਹ ਨਿੱਕਾ ਮੋਟਾ, ਇਹ ਤੇ ਕਸਰ ਰਹਿਣੀ ਨਹੀਂ ਦੇਣੀ ਕਿਸੇ ਕਿਸਮ ਦੀ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸਮੱਸਿਆ ਹੈਗੀ?
ਨਹੀਂ, ਸਾਡੇ ਪਿੰਡ 'ਚ ਕੋਈ ਇਹੋ ਜਿਹੀ ਸਮੱਸਿਆ ਨਹੀਂ ਗੀ। ਕੁਝ ਨਿੱਕੀ ਜਿਹੀ ਸਮੱਸਿਆ ਇੱਕ ਉਹ ਆਉਂਦੀ ਆ, ਉਹ ਸ਼ਾਇਦ ਸਰਕਾਰਾਂ ਵੱਲੋਂ ਕਿਸੇ ਦੇ ਇਹ ਗੱਲ ਹੋਈ ਵੀ KYC depot holder ਕਰਦੇ ਆ, ਉਹ ਜਿਹੜੇ ਨਹੀਂ ਹੁੰਦੇ ਇੱਥੇ ਉਹਨਾਂ ਦੇ ਥੋੜੇ ਕਾਰਡ ਕੱਟੇ ਕੁੱਟੇ ਜਾਂਦੇ ਆ। ਪਰ ਉਹ ਮੈਂ ਕਹਿੰਦਾ ਕਿ ਲੋਕਾਂ ਨੂੰ ਇਹ ਥੋੜਾ ਜਿਹਾ ਆਪ ਇੰਨਾ ਕੁ ਦੇਖਣਾ ਚਾਹੀਦਾ ਵੀ ਜਿਹੜਾ ਬੱਚਾ ਇੱਥੇ ਨਹੀਂ ਰਹਿ ਰਿਹਾ ਜਾਂ ਕਿਵੇਂ ਆ, ਤੇ ਉਹ ਡਿਪੋ ਹੋਲਡਰ ਦਾ ਵੀ ਉਹਦੇ 'ਚ ਕੋਈ ਐਡਾ ਫਾਲਟ ਨਹੀਂ ਹੁੰਦਾ। ਬਾਕੀ ਇਹੋ ਜਿਹੀ ਗੱਲ ਉਹਨਾਂ ਨੂੰ ਵੀ ਪੁੱਛ ਕੇ ਰੱਖੀ ਦੀ ਆ ਵੀ ਨਜਾਇਜ਼ ਕਿਸੇ ਦਾ ਰਾਸ਼ਨ ਕੱਟਣਾ ਨਹੀਂ ਤੇ ਨਾ ਕਿਸੇ ਨੂੰ ਨਜਾਇਜ਼ ਦੇਣਾ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਵੇਖੋ ਜੀ, ਮੇਰਾ ਇੱਕ ਇਕੱਲਾ ਪਿੰਡ ਆ, ਮੇਰਾ ਖਿਆਲ ਆ ਵੀ ਇੱਥੇ ਕੋਈ ਨਸ਼ਾ ਬੰਦਾ ਨਹੀਂ ਵੇਚਦਾ। ਸਾਡੇ ਪਿੰਡ ਤੇ ਕੋਈ ਸ਼ਰਾਬ ਵੀ ਨਹੀਂ ਵੇਚਦਾ। ਬੜੇ ਲੋਕ ਇਮਾਨਦਾਰ ਲੋਕ ਨੇ, ਬੜੇ ਕਿਰਤੀ ਲੋਕ ਨੇ, ਸਾਰੇ ਆਪਣੇ ਮਨੋਂ ਤਨੋਂ ਆਪਣਾ ਕਾਰੋਬਾਰ ਕਰਦੇ ਨੇ ਔਰ ਸਭ ਚੰਗੀ ਰੋਟੀ ਖਾਂਦੇ ਨੇ। ਗਰੀਬ ਲੋਕ ਜਿਹੜੇ ਨੇ ਉਹ ਵੀ ਵਧੀਆ ਕਾਰੋਬਾਰਾਂ 'ਚ ਆਪਣੇ ਕਰਦੇ ਨੇ। ਜਿਹੜੇ ਕੋਈ ਇੱਕ ਦੋ ਮੁੰਡੇ ਹੈਗੇ ਸੀਗੇ, ਬੱਚੇ ਵੀ ਖਾਂਦੇ ਸੀਗੇ ਨਿੱਕੀਆਂ ਮੋਟੀਆਂ ਗੋਲੀਆਂ, ਉਹਨਾਂ ਨੂੰ ਵੀ ਅਪੀਲ ਕਰਦੇ ਆ ਥੋੜਾ, ਉਹਨਾਂ ਨੂੰ ਵੀ ਕਾਫੀ ਸਟ੍ਰੈਸ ਦੇ ਰਹੇ ਆ ਕਿ ਬੇਟਾ ਤੁਸੀਂ ਵੀ ਇਹ ਕੰਮ ਤੋਂ ਛੁਟਕਾਰਾ ਪਾ ਦਿਓ ਤੇ ਜ਼ਿਆਦਾ ਵਧੀਆ ਰਹੇਗਾ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਨਹੀਂ, ਪਿੰਡ ਦੇ ਸਕੂਲ ਨੂੰ ਜੇ ਦੇਖਿਆ ਜਾਏ ਨਾ, ਤੇ ਸਟਰੈਂਥ ਬਹੁਤ ਘੱਟ ਆ। ਇਹ ਵੀ ਬੜਾ ਇੱਕ ਚਿੰਤਾ ਦਾ ਵਿਸ਼ਾ। ਕਿਉਂ ਸਾਨੂੰ ਵੀ ਥੋੜ੍ਹਾ ਜਿਹਾ ਸ਼ੌਂਕ ਹੈਗਾ, ਉਹ ਕਦੇ ਅਸੀਂ ਯੂਨੀਫਾਰਮ ਦਿੰਦੇ ਹਾਂ, ਕਦੇ ਅਸੀਂ ਸਕੂਲ ਨੂੰ ਬੈਗ ਦਿੰਦੇ ਹਾਂ, ਕਦੇ ਅਸੀਂ ਜੈਕਟਾਂ ਦਿੰਦੇ ਹਾਂ। ਉਹ ਇਸ ਕਰਕੇ ਦਿੰਦੇ ਹਾਂ ਕਿ ਲੋਕ, ਉਹ ਅਸੀਂ ਪਹਿਲਾਂ ਤੋਂ ਹੀ ਕਾਫੀ ਸਰਗਰਮ ਰਹੇ ਹਾਂ ਇਹਨਾਂ ਕੰਮਾਂ 'ਚ, ਲੋਕ ਸੇਵਾ ਚਲੋ ਕਰੀਦੀ ਆ। ਉਹ ਇਸ ਕਰਕੇ ਅਸੀਂ ਤਾਂ ਕੋਸ਼ਿਸ਼ ਤਾਂ ਹੀ ਕਰਦੇ ਹਾਂ ਕਿ ਲੋਕ ਇਹਨਾਂ ਸਕੂਲਾਂ ਵਿੱਚ ਬੱਚੇ ਪਾਉਣ। ਪਰ ਇਹੋ ਜਿਹੀ ਵੀ ਕੋਈ ਗੱਲ ਨਹੀਂ, ਸਟਾਫ ਹੀ ਪੜ੍ਹਿਆ ਲਿਖਿਆ ਹੁੰਦਾ, ਪਰ ਬੱਚੇ ਪਤਾ ਨਹੀਂ ਉਹ ਕਿਉਂ ਨਹੀਂ ਆਉਂਦੇ। ਉਹ ਸਰਕਾਰੀ ਤੇ ਇੱਥੇ ਵੇਖੋ ਤੁਸੀਂ, ਖਾਣਾ ਵੀ ਮਿਲਦਾ ਸਕੂਲ ਦੇ ਵਿੱਚ, ਵਰਦੀ ਵੀ ਮਿਲਦੀ ਆ। ਸਾਡੇ ਵਰਗੇ ਵੀ ਚਲੋ ਮਦਦ ਕਰਦੇ ਆ ਵੀ ਚਲੋ ਬੱਚਿਆਂ ਨੂੰ ਐਤਕਾਂ ਉਹਨਾਂ ਨੂੰ ਪਾਣੀ ਵਾਸਤੇ ਬੋਤਲਾਂ ਵੀ ਦਿੱਤੀਆਂ, ਬੈਗ ਵੀ ਦਿੱਤੇ, ਪਿਛਲੀ ਵਾਰੀ ਵੀ ਬੂਟ ਵੀ ਦਿੱਤੇ ਸੀ, ਜਰਾਬਾਂ ਵੀ ਦਿੱਤੀਆਂ, ਯੂਨੀਫਾਰਮ ਵੀ ਦਿੱਤੀ, ਜੈਕਟਾਂ ਵੀ ਦਿੱਤੀਆਂ। ਕਰੀਦਾ ਵਾ ਵੀ ਚਲੋ
ਮਤਲਬ ਸਮਾਜ ਸੇਵਾ ਹੋ ਜੇ। ਸਮਾਜ ਸੇਵਾ ਦੇ ਵਿੱਚ ਵੀ ਤੁਹਾਡਾ ਰੁਝਾਨ ਕਾਫੀ।
ਰੁਝਾਨ ਚਲੋ ਮਹਾਰਾਜ ਦੀ ਬਖਸ਼ਿਸ਼ ਹੈ ਜੀ, ਕੋਈ ਗੱਲ ਨਹੀਂ ਇਹੋ ਜਿਹੀ। ਤੇ ਪਿੱਛੇ ਜਿਹੇ ਮੈਂ 110 ਕੁ ਜੈਕਟਾਂ ਸੀਗੀਆਂ, ਓਕੇ। ਉਹ ਮੈਂ ਗਰੀਬ ਲੋਕਾਂ ਨੂੰ ਫਿਰ ਮੈਂ ਦਿੱਤੀਆਂ ਸੀਗੀਆਂ। ਮੈਂ ਕਿਹਾ ਚਲੋ ਸਿਆਲ ਆ।
ਤੇ ਕੀ ਸਰ, ਕੋਈ ਆਪਣੀ ਸੁਸਾਇਟੀ ਆ ਕਿ ਜਾਂ ਉਦਾਂ ਹੀ ਇੱਕ ਨਹੀਂ, ਨਹੀਂ, ਮਨੁੱਖਤਾ ਦੀ ਸੇਵਾ ਦੇ?
ਨਹੀਂ, ਇਹ ਇੱਕ ਮਨੁੱਖਤਾ ਦੀ ਸੇਵਾ, ਵੈਸੇ ਮਨ ਦਾ ਸ਼ੌਕ ਹੁੰਦਾ। ਤੇ ਬੜਾ ਮੇਰਾ ਕਾਰੋਬਾਰ ਵੀ ਬਹੁਤ ਵਧੀਆ ਵਾ, ਵੈਲ ਸੈਟਲਡ ਹੈਗੇ ਆ, ਐਵੇਂ ਇੰਜ ਨਹੀਂ ਕਹਿਣਾ ਚਾਹੀਦਾ। ਕੋਈ ਗੱਲ ਨਹੀਂ, ਆਖੇ ਜਾ ਕੇ ਤੇ ਗਰੀਬ ਨੂੰ ਦਾਨ ਦੇਣਾ ਚੰਗੀ ਗੱਲ ਆ।
ਜੀ। ਸਰ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ, ਮੈਂ ਤਾਂ ਹੁਣ ਇਹਨਾਂ ਨੂੰ, ਨੌਜਵਾਨਾਂ ਨੂੰ ਇਹੋ ਅਪੀਲ ਕਰਦਾ, ਪਹਿਲੀ ਤੇ ਗੱਲ ਆ ਵੀ ਨੌਜਵਾਨ ਪਤਾ ਨਹੀਂ ਉਹ ਰਹਿ ਹੀ ਬਹੁਤ ਘੱਟ ਗਏ ਆ। ਸਾਡੇ ਪਿੰਡ ਦਾ ਵੈਸੇ ਹੀ ਜ਼ਿਆਦਾ ਰੁਝਾਨ ਹੈਗਾ, ਕੋਈ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਵਗੈਰਾ, ਨਿਊਜ਼ੀਲੈਂਡ ਮੋਸਟਲੀ ਬੱਚੇ ਨਿਕਲ ਗਏ ਆ। ਫਿਰ ਵੀ ਜਿਹੜੇ ਹੈਗੇ ਆ, ਹੁਣ ਮੇਰੀ ਕੋਸ਼ਿਸ਼ ਇਹ ਹੋਏਗੀ ਕਿ ਇੱਕ ਓਪਨ ਜਿਮ ਜਿਹੜੀ ਆ ਨਾ, ਉਹ ਮੈਂ ਆਪ ਲਾਵਾਂ, ਕਿਵੇਂ ਲਿਆਵਾਂ, ਜਿਵੇਂ ਵੀ ਮੈਂ ਕਰਾਂ, ਮੈਂ ਸੋਚਦਾ ਕਿ ਓਪਨ ਜਿਮ ਇੱਥੇ ਮੈਂ ਹੁਣ ਕਰਾਂਗਾ।
ਓਕੇ।
ਤੇ ਬਾਕੀ ਪਾਰਕ ਜਿਹੜਾ ਮੇਰਾ ਪਿੰਡ ਦੇ ਨੇੜੇ ਆ, ਉਹਦੇ ਵਿੱਚ ਕਾਫੀ ਸਹੂਲਤਾਂ ਨੇ ਔਰ ਪਾਣੀ ਦੀਆਂ। ਹੁਣ ਸਾਡੇ ਪਿੰਡ ਵਿੱਚ ਤੁਸੀਂ ਦੇਖੋ ਕਿ ਸਰਕਾਰਾਂ ਲਾਉਂਦੀਆਂ ਨੇ, ਨਲਕਾ ਵੀ ਕੋਈ ਨਹੀਂ ਸੀਗਾ ਸਰਕਾਰੀ, ਲੋਕਾਂ ਦੇ ਪਿੰਡ 'ਚ ਦੇਖਦੇ ਸੀ। ਔਰ ਐਤਕਾਂ ਮੈਨੂੰ ਦੋ ਨਲਕੇ, ਛੋਟਾ ਜਿਹਾ ਪਿੰਡ ਆ, ਦੋ ਨਲਕੇ ਮੈਂ ਲਵਾ ਤੇ। ਤੇ ਬਾਕੀ ਵੀ ਹਰ ਕੰਮ ਜਿਹੜਾ ਵਾ ਉਹ ਪਹਿਲ ਦੇ ਆਧਾਰ ਤੇ ਹੀ ਹੋ ਰਿਹਾ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਕੋਸ਼ਿਸ਼ ਇਨਸਾਨ ਨੂੰ ਕਰਨੀ ਚਾਹੀਦੀ ਹੈ।
ਸੋ ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ। ਸੋ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਗਰੀਬ ਤੱਕ ਪਹੁੰਚਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਨਹੀਂ, ਸਾਡੇ ਪਿੰਡ 'ਚ ਕੋਈ ਐਡੀ ਧੜੇਬੰਦੀ ਵਾਲੀ ਕੋਈ ਗੱਲ ਨਹੀਂ। ਧੜੇਬੰਦੀ ਜੇ ਅਸੀਂ ਨਾ ਰੱਖਾਂਗੇ ਕਦੀ ਕਿਸੇ ਨਾਲ ਧੜੇਬੰਦੀ, ਤੇ ਧੜੇਬੰਦੀ ਹੋਏਗੀ ਨਾ। ਤੇ ਅਸੀਂ ਪਹਿਲਾਂ ਵੀ ਕਾਫੀ ਵਾਰ ਸਰਪੰਚ ਰਹਿ ਚੁੱਕੇ ਹਾਂ। ਮੇਰੇ ਫਾਦਰ ਸਾਹਿਬ ਵੀ 10 ਸਾਲ ਸਰਪੰਚ ਰਹਿ ਚੁੱਕੇ ਆ, ਮੇਰੇ ਬ੍ਰਦਰ ਵੀ 5 ਸਾਲ ਸਰਪੰਚ ਰਹਿ ਚੁੱਕੇ ਆ।
ਤੇ ਫਿਰ ਹੁਣ ਐਤਕਾਂ ਮੈਂ ਵੀ ਰਿਟਾਇਰਡ ਹੋਈ ਸੀ ਤੇ ਐਤਕਾਂ ਮੈਨੂੰ ਵੀ ਪਿੰਡ ਵਾਲਿਆਂ ਨੇ ਮੌਕਾ ਦਿੱਤਾ। ਤੇ ਫਿਰ ਸਾਡਾ ਆਪਣਾ ਇਨਸਾਨੀਅਤ ਤੌਰ ਤੇ ਫਰਜ਼ ਬਣਦਾ ਕਿ ਜੇ ਕਿਸੇ ਨੇ ਮੌਕਾ ਦਿੱਤਾ ਤੇ ਸੋਚ ਕੇ ਦਿੱਤਾ। ਔਰ ਮੈਂ ਇਹ ਦੇਖਿਆ ਵਾ ਕਿ ਕੰਮ ਸ਼ੁਰੂ ਕੀਤੇ ਆ, ਕੋਈ ਗੱਲ ਨਹੀਂ ਇਹੋ ਜਿਹੀ। ਕੰਮ ਤੁਸੀਂ ਆਪਣੀ ਸਾਫ਼ ਨੀਅਤ ਨਾਲ ਤੁਸੀਂ ਕਰੀ ਜਾਓਗੇ ਤੇ ਦਿੱਕਤ ਆਉਂਦੀ ਨਹੀਂ ਕਿਸੇ ਕਿਸਮ ਦੀ।
ਉਹ ਕਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਹੁਣ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਹੁਣ ਪਿੰਡ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਇਹ ਸੋਚਦਾ ਵੀ ਇੱਕ ਤਾਂ ਓਪਨ ਜਿਮ ਜਿਹੜੀ ਆ ਨਾ, ਉਹ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਕਿਸੇ ਬੱਚੇ ਦਾ ਟਾਈਮ ਲੱਗੇ, ਉਹ ਆਪਣਾ ਆ ਕੇ ਤੇ ਉੱਥੇ ਆਪਣਾ ਕਰ ਸਕੇ। ਦੂਜਾ, ਈਸਾਈਆਂ ਦਾ ਇੱਕ ਕਬਰਸਤਾਨ ਆ, ਉੱਥੇ ਬਰਾਂਡਾ ਹੈ ਨਹੀਂ। ਉਹ ਮੇਰੀ ਵੀ, ਉਹ ਵੀ ਖਿੱਚ ਹੈਗੀ ਹੈ ਕਿ ਬਰਾਂਡਾ ਵੀ ਹੋਣਾ ਚਾਹੀਦਾ ਵਾ, ਕਿਤੇ ਕੋਈ ਰੱਬ ਨਾ ਕਰੇ ਜਦੋਂ ਕਿਤੇ ਇਹੋ ਜਿਹੇ ਟਾਈਮ ਦੇ ਉੱਤੇ ਮੀਂਹ ਕਣੀ ਆਵੇਗਾ ਤੇ ਚਾਰ ਜੀਅ ਉੱਥੇ ਬੈਠ ਸਕਦੇ ਆ। ਇਹੋ ਜਿਹੀਆਂ ਮੇਰੀਆਂ ਸੋਚਾਂ ਨੇ। ਬਾਕੀ ਜਿਹੜੀ ਦਿੱਖ ਦੀ ਗੱਲ ਆ, ਉਹ ਮੈਂ ਆਪ ਇਹ ਚੀਜ਼ ਨੂੰ ਦੇਖਦਾ ਕਿ ਜਦੋਂ ਮੈਂ ਪਿੰਡ 'ਚ ਵੜਦਾ ਹੀ ਆ ਨਾ, ਤੇ ਉਹ ਸਾਡਾ ਜਿਹੜਾ ਕੁਝ ਕਬਰਸਤਾਨ ਆ ਜਿਹੜਾ, ਉਹਦੇ ਲਾਗੇ ਫਾਲਤੂ ਪੈਲੀ ਪਈ ਆ। ਮਤਲਬ ਆਪਾਂ ਤਾਂ ਉਹਨੂੰ ਕਹਾਂਗੇ ਕਿ ਇੰਝ ਹੀ ਪਈ ਆ ਵੀ ਉਹਦੇ ਵੱਲ, ਪਰ ਮੇਰਾ ਖਿਆਲ ਹੈਗਾ ਕਿ ਮੇਰਾ ਲੋਕ ਸਾਥ ਦੇਣਗੇ ਤੇ ਮੈਂ ਉਹਨੂੰ ਕਿ ਚੰਗੇ ਤਰੀਕੇ ਨਾਲ ਉੱਥੇ ਸਟੇਡੀਅਮ ਬਣਾਵਾਂ ਜਾਂ ਮੈਂ ਉਹਨੂੰ ਵਾਹੀਯੋਗ ਬਣਾਵਾਂ, ਉਹ ਮੇਰੀ ਕੋਸ਼ਿਸ਼ ਹੋਏਗੀ।
ਉਹ ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੈਸੇਜ ਇਹੋ ਦੇਣਾ ਚਾਹਾਂਗਾ ਕਿ ਸਾਰੇ ਪਿੰਡ ਵਾਸੀ ਜਿੰਨੇ ਆ, ਉਹ ਮੇਰਾ ਸਾਥ ਦੇਣ ਤੇ ਮੈਨੂੰ ਸੁਝਾਅ ਦੇਣ ਕਿ ਸਾਡੇ ਪਿੰਡ 'ਚ ਆਹ ਕੰਮ ਹੋਣਾ ਚਾਹੀਦਾ। ਉਹ ਫਿਰ ਮੇਰਾ ਫਰਜ਼ ਬਣਦਾ, ਉਹ ਮੇਰਾ ਇਨਸਾਨੀਅਤ ਤੌਰ ਤੇ ਫਰਜ਼ ਬਣਦਾ, ਜੇ ਕੋਈ ਮੈਨੂੰ ਸੁਝਾਅ ਦੇ ਰਹੇ ਆ ਪਿੰਡ ਦੇ, ਉਹਦੇ ਵਿੱਚ ਮੇਰੇ ਵੀ ਗਿਆਨ 'ਚ ਵਾਧਾ ਹੋਊ ਵੀ ਵਾਕਈ ਇਹਦੇ ਨਾਲੋਂ ਇਹ ਕੰਮ ਜਿਹੜਾ ਵਾ ਇਹ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ। ਬਾਕੀ ਇਹ ਆ ਵੀ ਪਿੰਡ 'ਚ ਕੋਈ ਵੀ ਮੈਨੂੰ ਕਹਿੰਦੇ ਆ ਨਾ, ਕਿਸੇ ਦਾ ਕੋਈ ਨਾਲਿਆਂ ਦੀ ਸਮੱਸਿਆ ਆਉਣ ਡਈ ਆ, ਨਾਲਿਆਂ ਦੀ ਸਮੱਸਿਆ, ਮੇਰੇ ਪਿੰਡ ਸੀਵਰੇਜ ਦੀ ਸਮੱਸਿਆ ਬਹੁਤ ਜ਼ਿਆਦਾ, ਉਹ ਮੈਂ ਕਾਫੀ ਹੱਲ ਕਰ ਦਿੱਤੀ ਆ। ਤੇ ਮੇਰਾ ਖਿਆਲ ਆ ਵੀ ਇੰਨੇ ਕੁ ਟਾਈਮ 'ਚ ਮੈਂ ਬਹੁਤ ਜ਼ਿਆਦਾ ਮਸਲੇ ਹੱਲ ਕਰ ਦਿੱਤੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਮੈਂ ਇਹ ਚਾਹੁੰਦਾ ਕਿ ਪਿੰਡ ਦੇ ਵਿੱਚ ਲੋਕ ਜਿਹੜੇ ਆ ਨਾ, ਨਿੱਕੀਆਂ ਮੋਟੀਆਂ ਗੱਲਾਂ ਤੋਂ ਲੜਿਆ ਨਾ ਕਰਨ। ਉਹ ਮੈਨੂੰ ਸਭ ਤੋਂ ਬਹੁਤ ਮਾੜਾ ਲੱਗਦਾ। ਸਭ ਤੋਂ ਮਾੜਾ ਕੰਮ ਮੈਨੂੰ ਪਿੰਡ ਵਿੱਚ ਇਹ ਲੱਗਦਾ ਕਿ ਐਵੇਂ ਛੋਟੀ ਮੋਟੀ ਗੱਲ ਤੋਂ ਲੜ ਪੈਣਾ ਤੇ ਆਖਣਾ, "ਚਲੋ ਜੀ, ਥਾਣੇ ਨੂੰ ਤੁਰ ਪਓ, ਚਲੋ।" ਇੱਥੇ ਬੈਠ ਕੇ ਇਹੋ ਜਿਹੀ ਗੱਲ ਕੋਈ ਵੀ ਹੋਏ, ਜੇ ਕੋਈ ਸਮੱਸਿਆ ਆ ਵੀ ਜਾਂਦੀ ਹੈ ਕਿਸੇ ਨੂੰ, ਆ ਜਾਂਦੀਆਂ ਨੇ, ਉਹਨੂੰ ਇੱਥੇ ਬੈਠ ਕੇ ਹੱਲ ਕੀਤਾ ਜਾਵੇ, ਸਭ ਤੋਂ ਜ਼ਿਆਦਾ ਵਧੀਆ, ਬੈਟਰ ਉਹੋ ਜਿਹਾ ਕਾਰੋਬਾਰ ਤੇ ਫਿਰ ਪਿੰਡ ਵਿਕਾਸ ਜਿਹੜਾ ਨਾ, ਫੇਰ ਹੀ ਹੁੰਦਾ। ਇਹੋ ਜਿਹੀ ਸੋਚ ਆ ਕਿ ਮੈਂ ਆਪਣੇ ਆਪ ਨੂੰ ਸਰਪੰਚ ਨਹੀਂ ਸਮਝਦਾ। ਮੈਂ ਕਹਿੰਦਾ ਕਿ ਸਾਰਾ ਪਿੰਡ ਹੀ ਸਰਪੰਚ ਆ। ਜਿਹੜੇ ਮੇਰੇ ਤੋਂ ਥੋੜ੍ਹੇ ਉਮਰਾਂ 'ਚ ਸੀਨੀਅਰ ਨੇ, ਮੈਂ ਉਹਨਾਂ ਨੂੰ ਆਪ ਕਈ ਵਾਰੀ ਕਹਿੰਦਾ, "ਯਾਰ, ਤੁਸੀਂ ਮੈਨੂੰ ਸਰਪੰਚ ਨਾ ਕਿਹਾ ਕਰੋ, ਤੇ ਮੈਂ ਤਾਂ ਤੁਹਾਡਾ ਬੱਚਾ ਵਾਂ ਜਾਂ ਕਿਵੇਂ ਆ।" ਸਾਰੇ ਸਰਪੰਚ ਹੁੰਦੇ ਆ, ਜੇ ਤੁਸੀਂ ਸਰਬਸੰਮਤੀ ਨਾਲ ਮੈਨੂੰ ਚੁਣਿਆ ਨਾ, ਤੇ ਤੁਸੀਂ ਇਸ ਵੇਲੇ ਸਾਰੇ ਸਰਪੰਚ ਜੇ। ਇਸ ਕਰਕੇ ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ।